9ਵੀਂ ਫੇਲ ਸਿੱਧੀ 10ਵੀਂ ਪਾਸ ਕਰੋ ਪਾਸ ਕੀ ਗਰੰਟੀ ਨਾ ਹੋਮਵਰਕ ਨਾ ਲੱਗੂ ਘੰਟੀ ਈਪ ਪੜ੍ਹੇਗੀ ਬਾਤ ਕਰਕੇ 10ਵੀਂ ਪਾਸਰ ਗੋਂ ਆਲਿਆ ਕੀ ਕਰੂੰਗਾ ਬੋਲਤੀ ਬੰਦ ਬਣਕਾ ਬੰਦਾ ਖਾਸ ਸਰਪੰਚੀ ਮੈਂ ਵੀ ਪੰਗਾ ਲੈਹਾਗਾ ਇਸ ਪੰਮਲਾ ਮਾ ਫੋਨ 39 ਕੀ ਸੇ ਫੀਸ ਮੈਂ ਮੰਜੀ ਠੋਕਦੇ ਹਾਂ ਹਾਂ ਚਲੋ ਵੀ ਮਲਾਮਾ ਫੋਨ 1 ਮਿੰਟ ਹੈਲੋ ਪੁਰਸਾ ਗੋਂਤਾ ਬੋਲ ਰਹੀ ਥਾ ਮੈਂ ਅਸੀਂ ਮਾਨਤਾ ਪ੍ਰਾਪਤ ਸੈਂਟਰ ਉਪਰ ਪ੍ਰਣਾਲੀ ਦੇਵੀਗੜ੍ਹ ਤੋਂ ਬੋਲ ਰਹੀ ਆ ਯੂ ਦਸਵੀਂ ਸੀ ਕਿਤਨਾ ਥਰੀ ਹੋ ਜੂਗੀ ਦਸਵੀਂ ਪਾਸ ਤੁਹਾਡੀ ਲਿਖਿਆ ਤੋਂ ਯੂ ਵੀ ਆ ਵੀ ਗਰੰਟੀ ਦੇ ਆ ਹਾਂਜੀ ਪੂਰੀ ਗਰੰਟੀ ਆ ਯੂ ਗਰੰਟੀ ਗਰੰਟੀ ਦੇਖੋ ਜੀ ਝੂਠ ਕੱਪ ਲੰਦਾ ਹੋ ਆ ਕਈ ਵਾਰੀ ਹਮੇ ਨਾ ਦੇਵੀਗੜ੍ਹ ਪੈ ਤਾ ਖਰਬੂਜੇ ਲੈ ਕੇ ਗਏ ਤੇ ਮੰਡੀ ਮਾਤਾ ਪਰ ਸਾਰੇ ਪ੍ਰਕਾਰ ਬਕ ਬਗੇ ਸੀ ਸਾਰੇ ਮਹਸਾ ਦਾ ਖਲਾਣੇ ਪੜੇ ਇਸੀ ਕੁਛੀ ਬਾਤ ਤੋਂ ਨਹੀਂ ਆ ਅਸੀਂ ਦਸਵੀਂ ਪਾਸ ਕਰਾਉਂਦੇ ਆ ਖਰਬੂਜੇ ਨਹੀਂ ਵੇਚਦੇ। ਹਾਂ? ਕੌਣ ਸਾ ਫੁੱਫੜ? ਤਾ ਮੈਂ ਅੰਗਰੇਜ਼ੀ ਸੀ ਨਾ ਕੋਟੋਜੀ ਪੰਜਾਬੀ ਮੈਂ ਬਾਤ ਕਰੋ। ਅੱਛਾ ਨੀਓ ਬਤਾਓ ਜੀ ਤਰਾ ਫੀਸ ਪੱਤਾ ਸਾ ਕਿਤਰਾ ਕਿਤਨੇ ਪੈਸੇ ਲੱਗ ਜਾਹਾਂਗੇ? ਉੱਕਾ ਪੁੱਕਾ 10000 10000 ਇਤਨਾ ਮੈਂ ਤਾਂ ਮਾਰੇ ਗੋਂ ਕੇ ਸਾਰੇ ਛੋਕਰੇ ਛੋਕਰੀਆਂ ਜਿੱਤੇ ਜੋ ਆਖਾ ਸਰਕਾਰੀ ਸਕੂਲ ਮੈਂ ਪੜ ਜਾਹਾਂ। ਤਾਂ ਫਿਰ ਤੁਸੀਂ ਉੱਥੇ ਪਾਸ ਕਿਉਂ ਨਹੀਂ ਹੋਏ? ਉਹ ਮੰਮੂ ਜੀ ਸਕੂਲ ਕੇ ਗਾਲ-ਗਾਲ ਪੋਤ ਕੰਮ ਰਹਾਤੇ ਜੀ। ਜਿੱਤਰਾ ਜੀ ਬਰਸੀਨ ਵੱਡਣੀ ਜੀ ਤੂੜੀ ਤੱਪਾ ਜੀ ਇਹੋ ਦਾਣਾ ਪੱਕਾ ਜੀ ਔਰ ਕਦੇ ਮੈਂ ਸਨਣਾ ਲਾਣੀਆ ਜੀ ਔਰ ਇਸਤਰੀ ਵੀ ਬਸ ਬਹੁਤ ਕਮ ਰਹਾਂ ਤੇ ਜੀ ਸਕੂਲ ਕੇ ਗੱਲ ਗੱਲ ਮਾਨੂੰ ਤੁਸੀਂ ਗੱਲਾਂ ਛੱਡੋ ਐ ਕਰੋ ਸੈਂਟਰ ਚ ਆਜੋ ਆਪਾਂ ਇੱਥੇ ਬਹਿ ਕੇ ਗੱਲ ਕਰਦੇ ਹਾਂ ਮਾਰੇ ਗੋ ਕੇ ਹੋਰ ਵੀ ਛੋਕਰੇ ਛੋਕਰੀਆਂ ਜੀ ਤੋਂ ਔਰ ਕਾਫੀ ਸਾਰੇ ਹੈ ਜੀ ਬਹੁਤ ਇਤਨੇ ਆ ਵੀ ਵੀ ਬਹੁਤ ਸਾਰੇ ਹੈ ਜੀ ਤੁਸੀਂ ਸਾਰੇ ਆਜੋ ਤੁਹਾਨੂੰ ਇਕੱਠਿਆਂ ਵਿੱਚੋਂ ਕਮਿਸ਼ਨ ਦੇ ਦਿਆਂ ਕਮਿਸ਼ਨ ਐ ਟਿਊਸ਼ਨ ਨੂੰ ਗੋਲੀ ਮਾਰੋ ਜੀ ਮਨ ਨੂੰ ਟਿਊਸ਼ਨ ਤੋਂ ਵੱਧੂ ਪੜੀ ਐ ਜੀ ਗੋਮਾ ਨਹੀਂ ਨਹੀਂ ਟਿਊਸ਼ਨ ਨਹੀਂ ਕਮਿਸ਼ਨ ਕਮਿਸ਼ਨ ਯਾਨੀ ਕਿ ਜਿੰਨੇ ਸਟੂਡੈਂਟ ਹੋਣਗੇ ਪਰ ਸਟੂਡੈਂਟ ਤੁਹਾਨੂੰ 1000 ਰੁਪਏ ਦੇ ਦੇਵਾਂਗੇ ਵਿੱਚੋਂ ਇੱਕ ਮਿੰਟ ਜੀ ਇੱਕ ਤੋਂ 20 ਰੂਕਾ ਅਰ ਅਰਸ਼ ਔਰ ਇੱਕ ਟੀਟਾ ਕੀ ਛੋਕਰੀ ਔਰ ਇੱਕ ਅਗਾ ਆਪਣਾ ਸੋ ਮਾ ਕਾ ਪੂਰਾ ਔਰ ਇੱਕ ਮਿੱਟੀ ਸੀ ਨਾ ਸਾਲੀ ਜਿਸ ਨੂੰ ਕਾਲੋ ਕਾਲੋ ਕਹਾ 4000 ਤੋਂ ਇਹਨੂੰ ਤਾਂ ਡੰਜਾ 4000 ਮੈਂ ਈਬਲਾ ਮਾ ਦੇਵੀ ਗੜਾਈ ਚਮਕ ਛੱਲੋ ਨੂੰ ਫੋਨ ਅੱਛਾ ਆ ਰਹੇ ਜੀ ਹਾਂ ਮੈਂ ਈਬੀ ਕਾਰੇ ਸੈਂਟਰ ਪਾ ਹਾਂਜੀ ਹਾਂਜੀ ਆਜੋ ਆਜੋ ਰੋ ਤੁਸੀਂ ਸੈਂਟਰ ਮੱਟਾ ਤੋਂ ਦਾੰਦਰੇ ਸੇ ਨਾ ਪੜੀ ਜਹਾ दसवीं की बात करना है पास होने की वो श्री दादरे से ना पड़ी जहाँ बोलते तो खाला जी का बारा नहीं दसवीं पास करनी हाँ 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 हा, हा। चलो दसवीं पास करनी थी जी मान लू हाँ जी हाँ जी दसो फोन पे बात नहीं कर रही थी जोर से अच्छा अच्छा हाँ तुम गल कर रहे थे हाँ हा, खड़ो जी मैं पानी लेके आनी है भला ਯੂ ਦੇਖ ਲਓ ਯੂ ਇਫਰ ਕੋ ਆ ਕੋਰ ਸਰਕਾ ਤੁਨੂ ਕਿਉ ਖੇਚਲਾ ਕਰੀ ਜੀ ਪਾਣੀ ਦੀ ਨਹੀਂ ਨਹੀਂ ਫਿਰ ਕੀ ਹੋਇਆ ਪੀਓ ਪਾਣੀ ਅੱਜ ਕੋਈ ਪਰੇਸ਼ਾਨੀ ਤਾਂ ਨਹੀਂ ਹੋਈ ਜੀ ਨਾ ਜੀ ਠੀਕ ਹੈ ਅੱਛਾ ਸਰਕਾਰੀ ਸਕੂਲ ਮੈਂ ਤਾਂ ਛੁੱਟੀ ਲੈਣੀ ਪੜਾਤੀ ਮੈਡਮਾਂ ਪਤਾ ਪਾਣੀ ਪੀਣ ਕੀ ਵੀ ਪਰ ਬਹੁਤ ਥਫੇੜੇ ਖਾਏ ਪਾਣੀ ਪੀਣ ਤੇ ਛੁੱਟੀ ਯੂ ਇਫਰ ਕੋ ਆ ਕੋਰ ਸਰਕਾ ਮੈਡਮ ਜੀ ਨੇ ਆਪ ਹੀ ਪਾਣੀ ਪਿਲਾ ਦਿੱਤਾ चलो ठीक है अपने नाम लिखाओ लिखो जी मेरा नाम जी निरंजन नज्जा जी और प्राणे सरपंच का प्राणापति जाई <laughs> हाँ भाई काका तेरा नाम की है गुरजोत वो मां मनु सोमे का पूरा करना जी अच्छा हाँ भाई तेरा नाम की है हर्ष पांच परसेंट भी रहा पांच परसेंट ओहो पांच परसेंट नहीं होंगे सन ऑफ होंगे ਕਾਈ ਤਾਂ ਤੇਰੇ ਨੋਮੀ ਚ 5% ਤੋਂ ਉੱਤੇ ਨੰਬਰ ਨਹੀਂ ਆਏ ਕੁੜੀ ਤੇਰਾ ਨਾਮ ਕੀ ਆ ਮੈਡਮ ਜੀ ਮੇਰਾ ਨਾਮ ਕਾਗਜਾ ਮਤੋ ਅੱਜੂਆ ਤੂੰ ਮੈਨੂੰ ਮੱਟੋ ਮੱਟੋ ਕਹਾ ਇਸਨੂੰ ਕਹੋ ਨਾ ਚਿਪੜ ਚਿਪੜ ਕੇ ਆਹ ਇਹ ਛੋਟੇ ਚਿਪੜ ਬਹੁਤ ਖਵਾਤੀ ਜੀ ਸੱਚਮਾ ਹੁਣ ਤੂੰ ਦੱਸ ਤੇਰਾ ਨਾਮ ਕੀ ਆ ਇਸਨੂੰ ਵੀ ਕਾਲੋ ਕਾਲੋ ਕਹਾ ਜੀ ਕੋ ਮਾਤੋ ਚੁੱਪ ਕਰ ਜਹਾਂ ਜੀ ਮੇਰਾ ਨਾਮ ਹੈ ਜੀ ਰਮਨ ਸੱਚਮਾ ਅੱਛਾ

ਮੈਡਮ ਜੀ ਹਾਂ ਜੀ ਤੁਸੀਂ ਗੁਪਤ ਬਾਤ ਕਰੀ ਦੀ ਸੀ ਮਨੁਸਕਾ ਬਾਰੇ ਮੈਂ ਉਹ ਆਪਾਂ ਅੱਜ ਗੱਲ ਕਰਾਂਗੇ ਇਤਨੀ ਗੁਪਤ ਬਾਤਾਂ ਜੀ ਯੋ ਕਿ ਗੜਬੜ ਹੈ ਧਰ ਵਿੱਚ ਕੁਝ ਕਾਲਾ ਕਾਲਾ ਤੇਰੀ ਧਰ ਖਾਣਿਆ ਤੂੰ ਬਹੁਤਾ ਲਾਲ ਪੀਲਾ ਨਾ ਹੋ ਇਹ ਸਾਡੀ ਆਪਣੀ ਸੈਟਿੰਗ ਹੈ ਕੀ ਬਾਤ ਮੈਡਮ ਜੀ ਹਰ ਇੱਕ ਤੱਕ ਵਿਆਹ ਨਹੀਂ ਹੋਇਆ ਧੰਨਵਾਦ ਆ ਲੈਣੇ ਜੀ

ਤੈਨੂੰ ਪੱਕਾ ਕਰਕੇ ਵੇਚਾਂਗੇ ਜੰਦ-ਜੰਦ ਘੜਾਏ ਨਾ ਜੋੜਵਾ ਗੋਤੇ ਦਿੱਤਾ ਹੈ ਅਰੇ ਪੱਕਾ ਕਰਕੇ ਵੇਚਾਂਗੇ ਤੈਨੂੰ ਪਰ ਜਦ ਤੂੰ ਗੋਤੇ ਮਾਰਾਂਗਾ ਜੋੜਵਾ ਫਰਿੰਗਾ ਕੱਟਾ ਦਿੱਤ ਨਾ ਮਾਦਨ ਮੈਗਾ ਮੂਹਰੇ ਪਪੜ ਵੀ ਚਲਾਵਾਂਗੇ ਵਰਫ ਦਾ ਲਾਲ ਗੋਲਾ ਠੰਡਾ ਠਾਰ ਬੰਡਾ ਰੈ ਮਿੱਠੇ ਚੋਲ ਵੀ ਹਰ ਤਰ੍ਹਾਂ ਤਰ੍ਹਾਂ ਕੀ ਤਰ੍ਹਾਂ ਅਰ ਜੋਟਾ ਦੀ ਸਵਾਰੀ ਜੋ ਬੱਜ ਜਾ ਗੋਗਿਆ ਤੁਹਾਡੇ ਚਿੱਤਰਾ ਪੀੜਾ ਜਹਾਜ ਭੱਜਾ ਐਨੋ ਇਰਿਟੇਟ ਨਾ ਕਰੋ ਹੁਣ ਆਪਾਂ ਪੜਾਈ ਦੀ ਗੱਲ ਕਰਦੇ ਆਂ ਟੈਸਟ ਦਿਓ ਕੀ ਬਾਤ ਮੈਡਮ ਜੀ ਤਾ ਚਾਰ ਪੈਲੇਗਾ ਵੀ ਤਾਂ ਸਲੀਕਾ ਸਰਵਾਕੀ ਯੂ ਯੂ ਤਾਂ ਮੂਰਖਾ ਕਾ ਟੋਲਾ ਜੀ ਯੂ ਨਹੀਂ ਸਮਝਦਾ ਕਿੰਨੂ ਕੁਛ ਨਹੀਂ ਜੀ ਪਤਾ ਤਾਂ ਮੈਂ ਕੋਈ ਕਸਰ ਮਾਸਰ ਉਹ ਆਪ ਨੂੰ ਬਾਤ ਪੁੱਛਣੀ ਉਹ ਆਂ ਗੋਲੀ ਜਾ ਮੈਡਮ ਤਾਂ ਮੈਂ ਉਹ ਕਰੋ ਜੀ ਸਵਾਲ ਪੁੱਛੋ ਜੀ ਅੱਛਾ ਮੈਂ ਦਣ ਸਿਵੋ ਗੁਪਤ ਬਾਤ ਤੀ ਜੀ ਮਾਰੀਓ ਤਾਂ ਠੀਕ ਹੈ ਠੀਕ ਹੈ ਚਲੋ ਤਾਂ ਮੈਂ ਪੜਾਈ ਕੀ ਬਾਤ ਚਲਾਓ ਜੀ ਹੱਥ ਕਮ ਚਲੋ ਜੀ ਮੈਡਮ ਜੀ ਇਸ ਪੜਾਈ ਨੂੰ ਆਪਕਨ ਕਿਉਂ ਕਹਾ ਤੂੰ ਬਹੁਤਾ ਉੱਪਰ ਨਾ ਹੋਈ ਜਾ ਚੁੱਪ ਕਰ ਜਾ ਚਲੋ ਆਪਾਂ ਦੀਵਾਲੀ ਦੇ ਲਿੰਕ ਦੀ ਗੱਲ ਕਰਦੇ ਆ ਤੁਸੀਂ ਮੈਨੂੰ ਦੱਸੋ ਦੀਵਾਲੀ ਨੂੰ ਕਿਹੜੀਆਂ ਪੰਜ ਚੀਜ਼ਾਂ ਘਰ ਲੈ ਕੇ ਆਉਂਦੇ ਹੋ ਇੱਕ ਤਾਂ ਜੀ ਦੇਖੋ ਕੁੱਕੜ ਬੰਬ ਜੀ ਉਹ ਇੱਕ ਜੀ ਆਲੂ ਬੰਬ ਜੀ ਔਰ ਦੂਸਰਾ ਜੀ ਜਿਹੜੀ ਬੋਤਲ ਮੈਂ ਪਾਣ ਵਾਲਾ ਜੀ ਉਹ ਤੁਸੀਂ ਸੁਰਲੀ ਸੀ ਚਲਾਵਾ ਜੀ ਉਹ ਬੰਬ ਜੀ ਇੱਕ ਜੀ ਪੰਪ ਵਾਲਾ ਦੂਸਰਾ ਪੂੜਾ ਜੀ ਔਰ ਇੱਕ ਜੀ ਫੁੱਲ ਚੜੀਆਂ ਜੀ ਮੈਡਮ ਜੀ ਪਿਛਲੀ ਦਿਵਾਰ ਨੂੰ ਜਿਸਕਾ ਜ਼ਾਰੇ ਫੁੱਲ ਨਿਕਲੇ ਇਤਿਹਾਸ ਸੁਣ ਲੋ ਜੀ ਇਹ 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 ਨਾ ਪੰਪ ਚਲਾਣ ਲੱਗ ਰਹੀ ਔਰ ਇਹਨੂੰ ਪੰਪ ਚਲਾ ਦਿਆ ਜੀ ਉਥਾ ਗਲੀ ਸੀ ਮਾ ਜੀ ਔਰ ਇਸ ਕਾ ਪੰਪ ਪੰਪ ਕਾ ਕੋਨ ਲਾ ਕੇ ਖੜ ਗਿਆ ਜੀ ਲਵਾ ਕੇ ਜਮੀ ਖੜ ਗਿਆ ਜੀ ਔਰ ਪੰਪ ਵਿੱਚ ਕੇ ਪੰਪ ਦੇ ਪੰਜਾਬ ਦੇ ਨਾ ਡਰ ਗਏ ਸਹੀ ਬਾਤ ਕਰ ਰਹੇ ਤੁਸੀਂ ਉਹ ਆਤੀ ਆ ਬਤੀੜਾ ਮੈਡਮ ਜੀ ਚੁੱਪ ਕਰ ਬਤੀੜਾ ਤੂੰ ਦੱਸ ਰਮਨ ਇਨਕੀ ਤੁਨ ਨਹੀਂ ਬਤੀੜਾ ਪੜੇ ਜ हां ਜੀ ਥਾ ਮੈਂ ਲੇਖ ਨੂੰ ਅੱਗੇ ਚਲਾਓ ਰਮਨ ਤੂੰ ਦੱਸ ਦੀਵਾਲੀ ਕਦੋਂ ਮਨਾਈ ਜਾਂਦੀ ਆ ਜਿਹੜਾ ਮੈਸ ਹੈ ਸੀਗਾ ਤੇਲ ਆਇਆ ਸੱਚਮਾ ਹਾਂ ਪੁਰੇ ਤੂੰ ਦੱਸ ਦੀਵਾਲੀ ਕਦੋਂ ਮਨਾਈ ਜਾਂਦੀ ਆ ਮੈਡਮ ਜੀ जद जी सारे अपने घर रंग रोग गर कली करा जी अरमान ने भी घर की सफाई करी थी जी अरमान ने कली वाली कुछ सी गल बाली कर तो लिख दिया इत्ता एक नंबर करना मना है मम्मा यू वांट टू प्ले फ्री फायर हां बेटा ये बोल रहे हो फ्री फायर फ्री फायर मत देखो कितना ਚਾ ਚਾ ਤਨ ਗੁਰ ਗੁਰ ਕਾ ਪਕੜਾ ਇਹ ਲੋਇ ਇਹ ਫੇਟ ਨਾ ਕਰੋ ਤੇਰੀ ਕੀ ਇਹ ਤਾਂ ਮੋਬਾਈਲ ਕਾ ਵੀ ਬਾਪ ਚੱਕੀ ਫਿਰਾ ਚਾ ਬਟਾ ਨਹੀਂ ਨਹੀਂ ਕਰ ਲੋ ਤੁਸੀਂ ਨਿੰਮੀ ਮਾਰੇ ਗੋਮਨਾਂ ਜੀ ਠੋਕਰਾ ਖੜਾੜੇ ਚਲੋ ਦੀਵਾਲੀ ਦਾ ਲੇਖਕ ਕੇ ਤੋਰਦੇ ਆ ਤੂੰ ਦੱਸ ਨਿੰਜਿਆ ਕੋਈ ਦੀਵਾਲੀ ਦੀ ਘਟਨਾ ਮੈਡਮ ਜੀ ਦੀਵਾਲੀ ਕੀ ਰਾਤ ਨੂੰ ਜੀ ਮਾਰੇ ਗੋਮਨਾਂ ਜੀ ਹਮ ਪਰ ਗੋਮਨਾਂ ਜੀ ਰਾਤ ਨੂੰ ਜੀ ਅਰਸਰਾਵੀ ਹੋ ਗਏ ਜੀ ਕਈ ਬੰਦੇ ਜੀ ਟੰਨ ਹੋ ਗਏ ਜੀ ਦਾਬੂ ਬੈਨ ਜੀ ਫਿਰ ਪਰਗੀ ਜੀ ਲੜਾਈ ਅਰ ਬੜਾ ਲਟ ਖੜ ਗਿਆ ਜੀ ਮੇਰੇ ਆ ਗਈ ਜੀ ਪੁਲਿਸ ਮੇਰੇ ਪੜ ਪਦੀੜਾ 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 ਮੈਡਮ ਜੀ ਹਮ ਤੁਲਸੀ ਗੁਪਤ ਬਾਤੀ ਹੂੰ ਤੂੰ ਦਸਪੁਰੇ ਕਿੰਨੇ ਖਾਦੇ ਭਟੂਰੇ ਪਟੂਰੇ ਨਹੀਂ ਖਾਈ ਜੀ ਫਾਲੂਦਾ ਖਾਇਆ ਤਾਂ ਜੀ ਮੈਡਮ ਜੀ ਉਹ ਤਾਂ ਗੜਬੜ ਵੀ ਬਹੁਤ ਖਾਂਦੇ ਉਹ ਗੜਬੜ ਨਹੀਂ ਹੁੰਦਾ 버거 ਹੁੰਦਾ 버거 ਖਾ ਕੇ ਵੀ ਤੇ ਉਹ ਗੜਬੜੀ ਕਰਾ ਦਿੰਦੇ ਸਾਰੀ ਰਾਤ ਕਿੱਟ ਮਾਉ ਜਾ ਗੜੂ ਗੜੂ ਚੱਲ ਪੁਰੇ ਤੂੰ ਪਿਆਸੇ ਕਾਂ ਦੀ ਕਹਾਣੀ ਸੁਣਾ ਤੇ ਹੈ ਕਾਂਦੀ ਹਾਂ ਖਸਤੀ ਕਰੋ ਪਿਆਸਾ ਕਾਂ ਗਰਮੀ ਕਾ ਮਿੰਨਾ ਦਾ ਕਾਗੇ ਨੂੰ ਆਇਆ ਪਸੀਨਾ ਦਾ ਕਾਗਾ ਕਾਲਾ ਕਾਲਾਤਾ ਉਸਕੇ ਪੈਰ ਮਾ ਬਦਲ ਆਤਾ ਕਗਾਵਾ ਤੇ ਉਸਦੀ ਮਾਂ ਨੇ ਬੰਦੀਆ ਗਜੀ ਵੀ ਕਦੇ ਨਜਰ ਨਾ ਲੱਗ ਜਾ। ਬੱਸ ਕਰ ਤੂੰ ਤਾਂ ਚੁੱਪ ਹੀ ਕਰ ਜਾ। ਜੇ ਤੂੰ ਵੀ ਲਾਲ ਧਾਗਾ ਬੰਨ ਲੰਤਾ ਤਾਂ ਪੈਰ ਸੇ ਸ਼ਾਇਦ ਤੂੰ ਪਾਸ ਹੋ ਜਾਂਦਾ ਮੈਨੂੰ ਲੱਗਦਾ। ਮੈਡਮ ਜੀ ਉਹ ਕੁੱਤਾ ਆਪਣੇ ਇਤਿਹਾਸ ਮੈਂ ਬਹੁਤ ਵਿਸ਼ਵਾਸ ਰੱਖਾਂ ਜੀ ਕਿਉਂਕਿ ਉਹ ਤੁਮ ਜੂਮਾ ਵਾਲੀ ਰਾਤ ਨੂੰ ਦੀਵਾ ਵੀ ਲਾ ਮਾਂਜੀ ਵੀ ਪੜਤਾ। ਕੰਮ ਵੀ ਰੱਖਾਂ ਜੀ ਗੁੰਟਾ ਮੈਂ ਵਿਸ਼ਵਾਸ। ਨਹੀਂ ਨਹੀਂ। ਐਹੋ ਜਿਹਾ ਖੁਸ਼ ਨਹੀਂ ਹੁੰਦਾ। ਸਾਇੰਸ ਨੇ ਪਤਾ ਕਿੰਨੀ ਤਰੱਕੀ ਕੀਤੀ ਆ। ਕੁੱਤਾ ਕਰੀਏ ਜੀ ਸੋਸ ਜੀ। ਕੀ ਮਾਰੇ ਤੋਂ ਪਾਰਾ ਨਹੀਂ ਪੜਤਾ ਸੈਸ਼ਨਾਂ ਸੱਤੀ ਵਾਰ ਤੱਕ ਵੀ ਨਹੀਂ ਜੀ ਸਹੀ ਬਾਤ ਹੈ ਜੀ ਤੁਸੀਂ ਨਾ ਸਾਰੇ ਡੰਗਰਚਾਰ ਨਾਲੇ ਹੋ ਤੁਹਾਨੂੰ ਕੋਈ ਹੁਣ ਤੱਕ ਸਹੀ ਜਵਾਬ ਦਿੱਤਾ ਸਾਰੇ ਸਵਾਲਾਂ ਦੇ ਜਵਾਬ ਗਲਤ ਨੇ ਮੈਡਮ ਜੀ ਉਹ ਤਾਂ ਪਾਠ ਠੀਕ ਹੈ ਜੀ ਔਰ ਤੁਸੀਂ ਕੁਪਤ ਪਾਠ ਕੀ ਜੀ ਮੈਂ ਚੁੱਪ ਕਰ ਜਾ ਉਹ ਠੀਕ ਹੈ ਠੀਕ ਹੈ ਉਹ ਅਗੱਟ ਉਹ ਰੋਜੀ ਬਾਤ ਹਾਂ ਮੋਟੋ ਤੂੰ ਦੱਸ ਨੋਵੇਂ ਚ ਪਾਸ ਕਿਉਂ ਨਹੀਂ ਹੋਈ ਮੈਡਮ ਜੀ ਸਕੂਲ ਕੇ ਗੇਲ-ਗੇਲ ਬਹੁਤ ਕੰਮ ਰਾਹਦੇ ਜੀ ਮੰਨੂ ਤੈਨੂੰ ਕੀ ਕੰਮ ਸੀ ਜਿੱਤਰੋ ਜੀਰੀ ਲਾਣੀ ਓਧ ਭੜਨੀ ਅਰ ਪੇਪਰਾਂ ਨਾ ਫਿਰ ਬੂਆ ਲੈਗੀ ਫਿਰ ਉੱਥਾ ਕੋਠੜੇ ਪਾਏ ਮਿਸਤਰੀ ਬਿਲਾ دیے ਫਿਰ ਕਰੋਨਾ ਲੱਗ ਗਿਆ ਉੱਥੇ ਰੁੱਕ ਕੇ ਜਿੱਦ ਦਿਨ ਆਏ ਜੇ ਅਲਵੇ ਪੇਪਰ ਮੁੱਕ ਗਏ ਤੂੰ ਦੱਸ ਬੇਟਾ ਤੂੰ ਕਾਤੋਂ ਨਹੀਂ ਪਾਸ ਹੋਇਆ ਮੈਡਮ ਜੀ ਸਕੂਲ ਕੇ ਗੇਲ-ਗੇਲ ਬਹੁਤ ਕੰਮ ਦਾ ਜੀ ਮੇਰੀ ਸਾਰਾ ਦਿਨ ਘੁੰਮੇ ਰਹਤੀਆਂ ਚੱਕਰੀਆਂ ਪਾਪੇ ਨੇ ਮੈਨੂੰ ਲਿਆ ਕੇ ਦੇਦੀਆਂ ਬੇਟਾ ਰਕੜੀਆਂ ਹਾਂ ਰਮਨ ਤੂੰ ਦੱਸ ਤੇਰੀ ਕੀ ਸਮੱਸਿਆ ਸੀ ਮੈਂ ਜੀ ਨੋ ਬਾਤ ਦੀ ਸਪੂਰ ਕੇ ਗੇਲ-ਗੇਲ ਕਰਕੇ ਸੋਤੇ ਪੱਤੇ ਦੁਕਾਨ ਖੋਲਦੀ ਇਹਦੀ ਨਾ ਚਾਹ ਪੱਤਰ ਚੀਨੀ ਘੱਟ ਵੱਧ ਤੋਲਦੀ ਮੰਮੀ ਨੇ ਮਾਰੇ ਮੇਰੇ ਦੜਾਕ ਫਿਰ ਨੂੰ ਰਾਤੀ ਥਾਰੇ ਮਾਰੇ ਹਾਰੇ ਮਾਰੇ ਪੂਰੇ ਤੈਨੂੰ ਕੀ ਬਿਮਾਰੀ ਸੀ ਤੂੰ ਕਾ ਤੋ ਫੇਲ ਹੋ ਗਿਆ ਹਮੇ ਤੋ ਬਦਮਾਸ਼ੀ ਆ ਨੰਝੇ ਤੇਰਾ ਫੇਲ ਹੋਣ ਦਾ ਕੀ ਕਾਰਨ ਸੀ ਨਰੇਗਾ ਨਰੇਗਾ ਤੂੰ ਨਰੇਗਾ ਜੀ ਕੀ ਕਰਦਾ ਸੀ ਨਰੇਗਾ ਜੀ ਮarre ਗੋਮਾ ਜੀ ਤੇ ਕੋਜੀ ਜੀ ਜਿਸ ਨੂੰ ਮੈਂ ਜੋੜ ਕਹਾ ਤਾਂ ਮੈਂ ਜਿਸ ਨੂੰ ਟੋਪਾ ਕਹਾ ਹਾਂ ਉਹ ਮਾਨੂੰ ਪੱਟ ਦਿਆ ਜੀ ਪੱਟ ਪੱਟ ਕੇ ਪਾਣੀ ਪੱਟ ਦਿਆ ਜੀ ਔਰ ਸਰਪੰਚ ਨੇ ਕਹਾ ਜੀ ਯੂ ਠੀਕ ਨਹੀਂ ਪੱਟਿਆ ਜੀ ਫੇਰ ਪਹਿਲਾਂ ਮਾਨੂੰ ਪੱਟ ਦਿਆ ਜੀ ਫੇਰ ਮੁੰਦਦੀ ਹਾਂ ਚਲੋ ਚਲੋ ਬਹੁਤ ਹੋ ਗਿਆ ਹੁਣ ਛੱਡੋ ਤੇ ਓਪਨ ਪੜਾਈ ਦੇ ਵੱਟ ਕੱਢੋ ਮੈਡਮ ਜੀ ਔਰ ਦੁਣਸੀ ਮੈ ਮੁਖਤਬਤੀ ਜੀ ਚੁੱਪ ਕਰ ਜਾ ਬੱਝ ਕਰਦੇ ਅੱਛਾ ਐਂ ਦੱਸੋ ਅੰਗਰੇਜ਼ੀ ਪੜ੍ਹ ਲੋਗੇ ਹਾਂ ਜੀ ਅੰਗਰੇਜ਼ੀ ਕਿਥੋਂ ਮੈਂ ਕਰਦਾ ਨਹੀਂ ਪੜ੍ਹਕੀ ਚੀਕੀਆਂ ਮੈਥ ਮੈਥੀਆਂ ਪੜ੍ਹਦਾ ਹਾਂ ਚੀਕੜ ਪੁੰਡੀਆਂ ਚੀਕੜ ਪੁੰਡੀਆਂ ਤੇ ਸਾਇੰਸ ਸਾਇੰਸ ਨੂੰ ਪੜ੍ਹਦਾਂ ਥੋੜਾ ਥੋੜਾ ਪੁੰਡੀਆਂ ਥੋੜਾ ਥੋੜਾ ਸਮਾਜਿਕ ਸਿੱਖਿਆ ਸਮਾਜਿਕ ਸਿੱਖਿਆ ਦੀਆ ਕਰਦਾਂ ਕਿਤੜੀਂ ਕੀਆ ਹਿੰਦੀ ਹਿੰਦੀ ਦੀ ਕਰਦਾਂਗੇ ਖੜਪਸੀਆ ਖੜਪਸੀਆ ਤੇ ਸਰੀਰ ਕਿ ਸਿੱਖਿਆ ਸਰੀਰ ਦੀ ਸਿੱਖਿਆ ਦਾ ਕਰਦਾਂਗੇ ਰਗੜ ਪਾਲੇ ਰਗੜ ਪਾਲੇ ਕੰਪਿਊਟਰ ਕੰਪਿਊਟਰ ਦੀਆ ਕਰਦਾਂਗੇ ਅਸੀਂ ਕ੍ਰੈਕਟਰੀ ਮੈਕਟਰੀ ਮੈਕਟਰੀ ਇਸੇ ਹਿਸਾਬ ਨਾਲ ਓਪਨ ਰਿਜ਼ਲਟ ਦੀਆ ਵੀ ਪੈਣਗੀਆਂ ਪਸੂੜੀਆਂ ਜਾਓ ਹੁਣ ਆਪਣੇ ਪਿੰਡਾਂ ਨੂੰ ਤੇ ਟੋ ਜਾ ਕੇ ਟੂੜੀਆਂ